ਝੀਂਗਾ ਪਾਲਣ ਹੈ, ਇਹ ਆਪਣੇ ਪੰਜਾਬ ਦੇ ਜਿਹੜੇ ਪੰਜ ਜ਼ਿਲ੍ਹੇ ਹੈਗੇ ਸਾਊਥ ਵੈਸਟ ਦੇ, ਇਹਨਾਂ ਦੇ ਵਿੱਚ ਹੋ ਰਿਹਾ। ਇਹ ਆਪਣਾ 2016 ਤੋਂ ਸ਼ੁਰੂ ਹੋਇਆ ਸੀਗਾ ਔਰ ਪਿਛਲੇ ਸਾਲ ਤੱਕ ਸਾਡੇ ਕੋਲ 1300 ਏਕੜ ਰਕਬਾ ਜਿਹੜਾ ਪੰਜਾਬ ਦੇ ਵਿੱਚ ਉਹ ਝੀਂਗਾ ਪਾਲਣ ਅਧੀਨ ਸੀਗਾ। ਪਿਛਲੇ ਸਾਲ ਸਾਡੇ ਕੋਲ ਲਗਭਗ 100 ਏਕੜ ਰਕਬੇ ਦੀ ਵਾਧਾ ਹੋਇਆ ਸੀਗਾ ਔਰ ਉਮੀਦ ਕਰਦੇ ਹਾਂ ਇਸ ਸਾਲ ਵੀ ਸਾਡੇ ਕੋਲ 50 ਤੋਂ 100 ਏਕੜ ਰਕਬਾ ਜਿਹੜਾ ਝੀਂਗਾ ਪਾਲਣ ਦਾ ਅਧੀਨ ਹੋਰ ਸਾਡੇ ਨਾਲ ਐਡ ਹੋਊਗਾ।
ਇਹ ਮਤਲਬ ਕਦੋਂ ਤੋਂ ਤਿਆਰ ਕੀਤਾ ਜਾਂਦਾ ਹੈ, ਕਦੋਂ ਤੋਂ?
ਇਹ 2016 ਤੋਂ ਸ਼ੁਰੂ ਹੋਇਆ ਸੀ ਆਪਣੇ ਪੰਜਾਬ ਦੇ ਵਿੱਚ ਔਰ ਜਿਹੜਾ ਇਹਦਾ ਸੀਜ਼ਨ ਹੈ ਝੀਂਗਾ ਪਾਲਣ ਦਾ, ਇਹ ਗਰਮੀਆਂ ਦਾ ਸੀਜ਼ਨ ਹੁੰਦਾ। ਮਈ ਜੂਨ ਦੇ ਵਿੱਚ ਫਾਰਮਰ ਜਿਹੜਾ ਇਹਦਾ ਆਪਣੇ ਪੌਂਡ ਤਿਆਰ ਕਰਕੇ, ਪਾਣੀ ਭਰ ਕੇ ਇਹਦੀ ਸਟੋਕਿੰਗ ਕਰ ਲੈਂਦੇ ਆ ਔਰ 120 ਦਿਨਾਂ ਦੇ ਵਿੱਚ ਇਹਦੀ ਤਿਆਰੀ ਹੋ ਕੇ ਅਗਸਤ ਸਤੰਬਰ ਦੇ ਵਿੱਚ ਇਹਦੀ ਫਸਲ ਆਉਣ ਲੱਗ ਜਾਂਦੀ ਹੈ।
ਜਿਹੜੇ ਪਿਛਲੇ ਸਾਲ ਤੋਂ ਜੀ ਕਿਸਾਨਾਂ ਵੱਲੋਂ ਜਿਹੜਾ ਕਿ ਬਿਜਲੀ ਦਾ ਮੁੱਦਾ ਉਠਾਇਆ ਜਾ ਰਿਹਾ ਹੈ ਵੀ ਜਿਹਦੇ ਕਰਕੇ ਖਰਚਾ ਜ਼ਿਆਦਾ ਹੁੰਦਾ ਹੈ ਅਤੇ ਜਿਹੜੀ ਇਨਕਮ ਹੈ ਥੋੜ੍ਹੀ ਘੱਟ ਹੁੰਦੀ ਹੈ, ਅਤੇ ਮਤਲਬ ਕੀ ਮਤਲਬ ਪ੍ਰੋਸੀਜਰ ਮਹਿਕਮੇ ਵੱਲੋਂ ਕੀਤਾ ਜਾ ਰਿਹਾ ਉਸ ਵੱਲੋਂ ਲੈ ਕੇ?
ਦੇਖੋ ਜੀ, ਇਹ ਜਿਹੜਾ ਝੀਂਗਾ ਪਾਲਣ ਜਦੋਂ 2016 ਸ਼ੁਰੂ ਹੋਇਆ ਸੀਗਾ ਔਰ 2021 ਤੱਕ ਇਹਦੀ ਮਾਰਕੀਟ ਜਿਹੜੀ ਹੈ, ਇਹਦਾ ਰੇਟ ਸੀਗਾ ਜਿਹੜਾ ਇਹਦਾ ਬਹੁਤ ਵਧੀਆ ਸੀਗਾ ਔਰ ਪ੍ਰਤੀ ਫਾਰਮਰ ਸਾਡੇ ਜਿਹੜੇ ਫਾਰਮਰ ਹੈਗੇ ਆ ਉਹ 2 ਤੋਂ 3 ਲੱਖ ਰੁਪਇਆ ਪਰ ਏਕੜ 4 ਮਹੀਨਿਆਂ ਦੇ ਵਿੱਚ ਕਮਾਈ ਕਰ ਰਹੇ ਸੀਗੇ। ਪਰੰਤੂ 2022-23 ਦੇ ਵਿੱਚ ਆ ਕੇ ਇਹਦੇ ਕੁਛ ਰੇਟ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਡਾਊਨ ਹੋਏ ਤਾਂ ਫਾਰਮਰਾਂ ਦਾ ਆਮਦਨ ਵੀ ਉਹਦੇ ਨਾਲ ਘਟੀ। ਤਾਂ ਫਾਰਮਰਾਂ ਵੱਲੋਂ ਮੰਗ ਕੀਤੀ ਗਈ ਵੀ ਸਾਨੂੰ ਜਿਹੜੀ ਸਰਕਾਰ ਵੱਲੋਂ ਇਹਦੀ ਬਿਜਲੀ ਜੇ ਫ੍ਰੀ ਕਰ ਦਿੱਤੀ ਜਾਵੇ ਖੇਤੀਬਾੜੀ ਦੀ ਤਰ੍ਹਾਂ, ਜੇ ਇਹਦੇ 'ਤੇ ਬਿਜਲੀ 'ਤੇ ਸਾਨੂੰ ਬੱਚਤ ਹੋ ਜੇ ਤਾਂ ਸਾਡੇ ਆਮਦਨ ਦੇ ਵਿੱਚ ਉਸੇ ਤਰ੍ਹਾਂ ਵਾਧਾ ਹੋ ਜਾਏਗਾ ਔਰ ਸਾਡਾ ਜਿਹੜਾ ਸਰਕਾਰ ਵੱਲੋਂ ਇਸ ਤਰ੍ਹਾਂ ਮੰਗ ਫਾਰਮਰਾਂ ਨੂੰ ਉਠਾਈ ਗਈ। ਸਰਕਾਰ ਨੇ ਇੱਕ ਕਮੇਟੀ ਬਣਾ ਕੇ ਇਹਦੀ ਮੰਗ ਦੇ ਉੱਤੇ ਪੂਰਾ ਵਿਚਾਰ ਕਰ ਰਹੀ ਹੈ ਔਰ ਸਾਨੂੰ ਉਮੀਦ ਹੈ ਵੀ ਸਰਕਾਰ ਇਹਦੇ 'ਤੇ ਜਲਦੀ ਕੋਈ ਵਧੀਆ ਫੈਸਲਾ ਲਵੇਗੀ।
ਜਿਹੜਾ ਝੀਂਗਾ ਪਾਲਣ ਦੀ ਕੋਈ ਇਹਦੀ ਜਿਹੜੀ ਮਾਰਕੀਟਿੰਗ ਬਾਰੇ ਜਾਂ ਕੋਈ ਇਹਦਾ ਕੋਈ ਸਰਕਾਰ ਉਪਰਾਲਾ ਕਰ ਰਹੀ ਹੈ ਜਿਹੜੇ ਕਿਸਾਨਾਂ ਨੂੰ ਮਤਲਬ ਇਹਨਾਂ ਜਿਹੜੇ ਵੇਚਣਾ ਸੌਖਾ ਹੋ ਜਾਏ ਜਾਂ ਕੋਈ ਉਹਦਾ ਇਸ ਹਲਕੇ 'ਚ ਹੋਵੇ ਕੋਈ?
ਜੀ, ਜਿੱਥੋਂ ਤੱਕ ਗੱਲ ਮਾਰਕੀਟਿੰਗ ਦੀ ਹੈ ਇਹਦੀ, ਦੇਖੋ ਇਹ ਜਿਹੜੀ ਇਹਦੀ ਮਾਰਕੀਟਿੰਗ ਹੈ ਇਹ ਜ਼ਿਆਦਾ ਐਕਸਪੋਰਟ ਹੁੰਦਾ ਔਰ ਆਂਧਰਾ ਉੜੀਸਾ ਸਾਈਡ ਤੋਂ ਜਿਹੜੇ ਡੀਲਰ ਹੈਗੇ ਆ, ਕੰਪਨੀਆਂ ਵਾਲੇ ਆ, ਉਹ ਆ ਕੇ ਇੱਥੋਂ ਝੀਂਗਾ ਚੁੱਕਦੇ ਆ ਔਰ ਉੱਧਰ ਹੀ ਲੈ ਕੇ ਜਾਂਦੇ ਆ। ਉਹਦੇ ਨਾਲ ਉਹਨਾਂ ਨੂੰ ਖਰਚਾ ਬੜਾ ਪੈਂਦਾ ਜਦੋਂ ਗੱਡੀਆਂ ਆਉਂਦੀਆਂ ਉੱਧਰੋਂ ਇੱਧਰੋਂ ਬਰਫ਼ ਲਾ ਕੇ ਏਸੀ ਗੱਡੀਆਂ ਜਾਂਦੀਆਂ, ਉਹ ਖਰਚਾ ਫਾਰਮਰ ਦੇ ਉੱਤੇ ਹੀ ਪੈਂਦਾ। ਇਸ ਲਈ ਜਦੋਂ ਇਹਦਾ ਪ੍ਰੋਫਿਟ ਵੀ ਥੋੜ੍ਹਾ ਜਿਹਾ ਘਟਿਆ ਤਾਂ ਸਰਕਾਰ ਵੱਲੋਂ ਫਾਰਮਰਾਂ ਦੀ ਮਦਦ ਲਈ ਇੱਕ cold store cum ice plant ਨੂੰ ਮਨਜ਼ੂਰੀ ਦਿੱਤੀ ਗਈ ਆਪਣੇ ਜੰਡ ਵਾਲਾ ਪਿੰਡ ਦੇ ਵਿੱਚ ਮਲੋਟ ਕੋਲ ਔਰ ਉਹ ਬਣ ਕੇ ਤਿਆਰ ਹੋ ਚੁੱਕਿਆ। ਉਹ 30 ਟਨ ਕਪੈਸਿਟੀ ਦਾ ਹੈ। ਫਾਰਮਰ ਜਦੋਂ ਆਪਣਾ ਝੀਂਗਾ ਕਢਾਉਂਦਾ, ਉਹਦਾ ਜਿਹੜਾ ਝੀਂਗਾ ਪਿੱਛੇ ਬਚ ਜਾਂਦਾ ਉਹ ਉੱਥੇ ਸਟੋਰ ਕਰ ਸਕਦਾ ਔਰ ਸਟੋਰ ਕਰਨ ਤੋਂ ਬਾਅਦ ਉੱਥੋਂ ਗੱਡੀਆਂ ਬਣ ਕੇ ਜਾਣਗੀਆਂ ਤਾਂ ਉਹਦੇ ਨਾਲ ਫਾਰਮਰ ਨੂੰ ਵੀ ਬੈਨੀਫਿਟ ਹੋਏਗਾ ਔਰ ਫਾਰਮਰ ਦੀ ਆਮਦਨ ਦੇ ਵਿੱਚ ਵਾਧਾ ਹੋਏਗਾ।
ਜਿਵੇਂ ਜਦੋਂ ਸਟਾਰਟਿੰਗ ਹੋਈ ਸੀ, ਉਸ ਤੋਂ ਬਾਅਦ ਕਿਸਾਨਾਂ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ ਸੀਗਾ ਝੀਂਗਾ ਪਾਲਕ ਦਾ।
ਜੀ।
ਹੁਣ ਜਿਹੜੇ ਪਿਛਲੇ 1-2 ਸਾਲਾਂ 'ਚੋਂ ਘੱਟ ਰਿਹਾ, ਜਿਵੇਂ ਬਿਜਲੀ ਦਾ ਲੈ ਲਓ, ਮਾਰਕੀਟ ਦਾ ਲੈ ਲਓ, ਉਸ ਤਰੀਕੇ ਨਾਲ ਕਿਸਾਨ ਮਹਿਕਮੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ ਜਿਹੜੇ ਕਿਸਾਨ ਇਸ ਪ੍ਰਤੀ ਹੋਵੇ, ਤੇ ਤੁਸੀਂ ਕੀ ਕਿਸਾਨਾਂ ਨੂੰ ਕੀ ਮਤਲਬ ਕਹਿਣਾ ਚਾਹੋਗੇ ਇਸ ਪ੍ਰਤੀ?
ਦੇਖੋ ਜੀ, 21 ਤੱਕ ਇਹਦਾ ਰੁਝਾਨ ਬਹੁਤ ਵਧਿਆ ਸੀਗਾ। 22 ਦੇ ਵਿੱਚ ਇਹਦੇ ਕੁਛ ਰੇਟ ਡਾਊਨ ਹੋਣ ਕਰਕੇ ਕਿਸਾਨਾਂ ਦੀਆਂ ਮੁਸ਼ਕਲਾਂ ਵਧੀਆਂ ਔਰ ਇਹਦਾ ਰੁਝਾਨ ਥੋੜ੍ਹਾ ਜਿਹਾ ਘੱਟ ਹੋਇਆ। ਤਾਂ ਸਰਕਾਰ ਵੱਲੋਂ ਉਸੇ ਸਮੇਂ ਸਟੈਪ ਲੈਂਦੇ ਹੋਏ ਸਰਕਾਰ ਨੇ ਦੇਖਿਆ ਵੀ ਫਾਰਮਰਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ।
ਫਾਰਮਰਾਂ ਨੇ ਮੰਗ ਕੀਤੀ ਵੀ ਸਾਨੂੰ ਜਿਹੜੇ ਇਹਦੇ ਬਿਜਲੀ ਦੇ ਰੇਟ ਘੱਟ ਕੀਤੇ ਜਾਣ ਜਾਂ ਇਹਨਾਂ ਨੂੰ ਮਾਫ ਕੀਤਾ ਜਾਵੇ, ਤਾਂ ਸਰਕਾਰ ਨੇ ਉਹਦੇ ਸੰਬੰਧ ਵਿੱਚ ਵੀ ਇੱਕ ਕਮੇਟੀ ਬਣਾ ਕੇ ਉਹਨੂੰ ਇਹਦੀ ਸਟੱਡੀ ਕਰਨ ਵਾਸਤੇ ਕਮੇਟੀ ਨੂੰ ਡਾਇਰੈਕਸ਼ਨ ਦਿੱਤੀਆਂ ਔਰ ਉਹਦੇ 'ਤੇ ਜਲਦੀ ਫੈਸਲਾ ਲਿੱਤਾ ਜਾਊਗਾ। ਫਾਰਮਰਾਂ ਦਾ ਜਿਹੜਾ ਝੀਂਗਾ ਸੀਗਾ, ਉਹ ਕੋਸਟਲ ਸਟੇਟ ਦੇ ਵਿੱਚ ਆਂਧਰਾ ਕੰਨੀ ਜਾਂਦਾ ਸੀਗਾ, ਉਹਦੇ ਖਰਚੇ ਬੜੇ ਪੈਂਦੇ ਸੀ। ਉਹਨਾਂ ਨੂੰ ਘਟਾਉਣ ਦੀ ਖਾਤਰ ਇੱਕ cold store cum ice plant ਜਿਹੜਾ ਉਹ 30 ਟਨ ਕਪੈਸਿਟੀ ਦਾ ਲਗਵਾਇਆ, ਤਾਂ ਜੋ ਫਾਰਮਰ ਆਪਣਾ ਉੱਥੇ ਸਟੋਰ ਕਰ ਸਕੇ। ਵੇਲੇ ਕੁਵੇਲੇ ਜਦੋਂ ਵੀ ਉਹਨੂੰ ਕੋਈ ਇਸ ਤਰ੍ਹਾਂ ਲੱਗਦਾ ਵੀ ਮੈਨੂੰ ਹੁਣ ਮਾਰਕੀਟ ਦਾ ਰੇਟ ਘੱਟ ਮਿਲ ਰਿਹਾ, ਮੈਂ ਇੱਥੇ ਸਟੋਰ ਕਰ ਲਾਂ, ਜਦੋਂ ਰੇਟ ਅੱਛਾ ਮਿਲ ਜੇ ਤਾਂ ਉਹ ਵੇਚ ਸਕਦਾ। ਤਾਂ ਇਸ ਤਰ੍ਹਾਂ ਫਾਰਮਰਾਂ ਦੇ ਨਾਲ ਹਰ ਸਮੇਂ ਸਰਕਾਰ ਜਿਹੜਾ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੀ ਹੈ ਔਰ ਉਪਰਾਲੇ ਕਰ ਰਹੀ ਹੈ ਵੀ ਇਹਦਾ ਰਕਬਾ ਵੱਧ, ਫਾਰਮਰ ਜਿਹੜੀ ਜ਼ਮੀਨਾਂ ਬੇਕਾਰ ਪਈਆਂ, ਜਿਹੜੀ ਜ਼ਮੀਨਾਂ 'ਚ ਖੇਤੀ ਨਹੀਂ ਹੋ ਰਹੀ ਜਾਂ ਪਾਣੀ ਆਪਣੇ ਖਾਰੇ ਜ਼ਿਆਦਾ ਹੈਗੇ ਆ, ਉਹਨਾਂ ਜ਼ਮੀਨਾਂ ਦੇ ਵਿੱਚ ਜ਼ਰੂਰੀ ਅਸੀਂ ਫਾਰਮਰਾਂ ਨੂੰ ਆਪਣੇ ਇਸ ਕਿੱਤੇ ਨਾਲ ਜੋੜੀਏ।
ਮੱਛੀ ਪਾਲਣ, ਝੀਂਗਾ ਪਾਲਣ ਵਾਸਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਨਵੇਂ ਕਿਸਾਨ ਇਸ ਵੱਲ ਜੁੜ ਸਕਣ ਜਾਂ ਪ੍ਰੇਰਿਤ ਹੋ ਸਕਣ, ਪ੍ਰੇਰਿਤ ਹੋ ਸਕਣ?
ਅਸੀਂ ਇਹੀ ਕਵਾਂਗੇ ਜੀ, ਕਿਸਾਨਾਂ ਨੂੰ ਅਪੀਲ ਕਰਾਂਗੇ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤਾਂ ਮਿੱਟੀ ਪਾਣੀ ਆਪਣਾ ਜ਼ਰੂਰ ਟੈਸਟ ਕਰਵਾਓ ਔਰ ਦੂਸਰਾ ਇੱਕ ਟ੍ਰੇਨਿੰਗ ਇਹਦੀ ਜ਼ਰੂਰ ਲਓ। ਟ੍ਰੇਨਿੰਗ ਦੇ ਅਭਾਵ ਕਰਕੇ ਕਈ ਵਾਰੀ ਅਸੀਂ ਦੇਖਾ ਦੇਖੀ ਦੂਸਰੇ ਫਾਰਮਰਾਂ ਦੇ ਜਾਂ ਦੇਖ ਲੈਂਦੇ ਵੀ ਉਹ ਫਾਰਮਰ ਇੰਨਾ ਪ੍ਰੋਫਿਟ ਲੈ ਰਿਹਾ ਜਾਂ ਉਹਦੀ ਜ਼ਮੀਨ ਉਹਨੇ ਬਹਾਲ ਕਰ ਲਈ, ਤਾਂ ਅਸੀਂ ਕੰਮ 'ਚ ਲੱਗ ਜਾਂਦੇ ਹਾਂ। ਪਰ ਇਹਦੇ ਲਈ ਮੈਂ ਇਹ ਕਹਿਣਾ ਚਾਹਾਂਗਾ ਵੀ ਟ੍ਰੇਨਿੰਗ ਜ਼ਰੂਰ ਕਰੋ। ਅਸੀਂ ਇੱਥੇ ਜਦੋਂ ਵੀ ਸਾਡੇ ਕੋਲ 10 ਫਾਰਮਰਾਂ ਦਾ ਗਰੁੱਪ ਬਣ ਜਾਂਦਾ, ਇੱਕ ਟ੍ਰੇਨਿੰਗ ਬੈਚ ਝੀਂਗੇ ਲਈ ਲਗਾ ਦਿੰਦੇ ਹਾਂ। ਇੰਨਾ ਖੇੜਾ ਦੇ ਵਿੱਚ ਲੱਗਦੀ ਹੈ, Guru Angad Dev veterinary science university Ludhiana ਤੋਂ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਰੋਹਤਕ ਦੇ ਵਿੱਚ ਵੀ ਟ੍ਰੇਨਿੰਗਾਂ ਚੱਲਦੀਆਂ। ਜੇ ਫਾਰਮਰ ਫਿਰ ਵੀ ਰਿਫਰੈਸ਼ਰ ਤੌਰ 'ਤੇ ਵੀ ਕੋਰਸ ਕਰਨਾ ਚਾਹੁੰਦੇ ਆ, ਤਾਂ ਵੀ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਣ ਨੂੰ ਤਿਆਰ ਹਾਂ। ਔਰ ਮੇਰੀ ਫਾਰਮਰਾਂ ਨੂੰ ਇਹੀ ਅਪੀਲ ਹੈ ਵੀ ਮਿੱਟੀ ਪਾਣੀ ਟੈਸਟ ਕਰਵਾ ਕੇ ਜੇ ਪ੍ਰੋਪਰ ਉਹਨਾਂ ਦੇ ਉਹ ਝੀਂਗਾ ਪਾਲਣ ਦੇ ਯੋਗ ਹੈਗਾ, ਤਾਂ ਹੀ ਇਹ ਝੀਂਗਾ ਪਾਲਣ ਦਾ ਕੰਮ ਕੀਤਾ ਜਾਵੇ।
ਹਾਂਜੀ, ਕੀ ਨਾਂ ਆਪਣਾ ਤੇ ਕਿੰਨੇ ਏਕੜ 'ਚ ਝੀਂਗਾ ਲਾਇਆ ਤੇ ਕੀ ਕੀ ਮਤਲਬ ਮੁਸ਼ਕਲਾਂ?
ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ ਅਤੇ ਮੇਰੇ ਪਰਿਵਾਰ ਨੇ ਤਕਰੀਬਨ 10 10.5 ਕਿੱਲਿਆਂ 'ਚ ਝੀਂਗਾ ਪਲਾਂਟ ਲਾਇਆ ਹੋਇਆ। ਇਹ ਅਸੀਂ ਕੰਮ ਸ਼ੁਰੂ 2021 'ਚ ਸਾਡਾ ਮਤਲਬ ਸਟਾਰਟ ਹੋਇਆ। 2020 'ਚ ਅਸੀਂ ਪਲੈਨਿੰਗ ਕਰ ਲਈ ਸੀ, 2021 'ਚ ਅਸੀਂ ਇਹਨੂੰ ਸਟਾਰਟ ਕਰ ਲਿਆ ਸੀ। 2021 ਤੋਂ ਬਾਅਦ ਅਸੀਂ 2021 'ਚ ਅਸੀਂ 4 ਏਕੜ ਕੀਤਾ ਸੀ। ਉਸ ਤੋਂ ਬਾਅਦ ਅਸੀਂ ਹੌਲੀ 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 10 ਏਕੜ, 10.5 ਏਕੜ ਤੱਕ ਪਹੁੰਚ ਗਏ ਹਾਂ। ਅਤੇ
ਕਿੰਨੇ ਕੁ ਦਾ ਮਤਲਬ ਤੁਹਾਡਾ ਇੱਥੇ ਪਾਇਆ ਹੋਇਆ ਪੂਲ ਜਿਹੜਾ ਹੈ?
ਹੁਣ ਇੱਥੇ ਸਾਰੇ ਪੌਂਡਾਂ 'ਚ ਤਕਰੀਬਨ ਅਸੀਂ ਪਾਇਆ ਹੋਇਆ। ਕਿਸੇ 'ਚ 30 ਗ੍ਰਾਮ ਦਾ ਝੀਂਗਾ ਹੈ, ਕਿਸੇ 'ਚ 20 ਗ੍ਰਾਮ ਦਾ ਝੀਂਗਾ ਔਰ ਕਿਸੇ 'ਚ ਹਜੇ 1.5-2 ਗ੍ਰਾਮ ਦਾ ਵੀ ਝੀਂਗਾ ਹੈਗਾ। ਅਲੱਗ-ਅਲੱਗ ਟਾਈਮ 'ਤੇ ਅਲੱਗ-ਅਲੱਗ ਸਟੋਕਿੰਗ ਅਸੀਂ ਕੀਤੀ ਹੋਈ ਹੈ।
ਕੌਣ ਕੌਣ ਮਤਲਬ ਤੁਸੀਂ ਇੱਥੇ ਕੰਮ ਕਰਦੇ?
ਸਾਡੇ ਪੂਰੇ ਮੇਰੀ ਮਾਂ, ਮੇਰਾ ਫਾਦਰ ਸਾਹਿਬ, ਮੇਰੀ ਮਦਰ, ਮੇਰੀ ਵਾਈਫ ਔਰ ਸਾਡੇ ਕੋਲੇ 4 ਲੇਬਰ ਨੇ। ਅਸੀਂ ਸਾਰੇ ਟੀਮ ਵਰਕ, ਮੰਨ ਲਓ ਵੀ 8-9 ਬੰਦਿਆਂ ਦੀ ਸਾਡੀ ਟੀਮ ਆ। ਅਸੀਂ ਕਰਦੇ ਹਾਂ ਜੀ ਆਪਣੇ ਪੌਂਡਾਂ 'ਤੇ ਕੰਮ।
ਜਿੰਨੀ ਤੁਸੀਂ ਪੈਦਾਵਾਰ ਕੀ ਮਤਲਬ ਇਹਦਾ ਇਨਕਮ ਦਾ ਕੀ ਮਤਲਬ ਹੋ ਜਾਂਦਾ ਹੈਗਾ?
ਇਨਕਮ ਪਹਿਲਾਂ ਪਹਿਲਾਂ ਤਾਂ ਠੀਕ ਸੀ ਜੀ, 2021 20-21 'ਚ ਇਨਕਮ ਵਧੀਆ ਰਹੀ। 2022 'ਚ ਝੀਂਗੇ ਦਾ ਕਹਿ ਰਹੇ ਆ ਰੂਸ ਯੂਕਰੇਨ ਦੀ ਵਾਰ ਕਰਕੇ, ਹਜੇ ਮੈਨੂੰ ਪੱਕਾ ਇਸ ਚੀਜ਼ ਦੀ ਨੌਲੇਜ ਨਹੀਂ ਗੀ, ਕਹਿੰਦੇ ਰੂਸ ਯੂਕਰੇਨ ਦੀ ਵਾਰ ਕਰਕੇ ਇਹਦਾ ਜਿਹੜਾ ਐਕਸਪੋਰਟ ਹੈ ਉਹਦੇ 'ਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ, ਤਾਂ ਕਰਕੇ ਇਹਦਾ ਰੇਟ ਥੋੜ੍ਹਾ ਜਿਹਾ ਘੱਟ ਗਿਆ। ਔਰ ਇੱਕ ਬਿਜਲੀ ਦਾ ਸਾਨੂੰ ਮੇਨ ਮੁੱਦਾ ਹੈਗਾ ਜੀ, ਬਿਜਲੀ ਸਾਨੂੰ ਜਿਵੇਂ ਦੂਜੀ ਖੇਤੀ ਨੂੰ ਆਪਣੀ ਮੁਫਤ ਮਿਲਦੀ ਹੈ, ਸਾਨੂੰ ਮੁਫਤ ਤਾਂ ਚਲੋ ਨਹੀਂ, ਪਰ ਇਹਦਾ ਘੱਟ ਤੋਂ ਘੱਟ ਰੇਟ ਕੀਤਾ ਜਾਵੇ ਤਾਂ ਕਿ ਫਾਰਮਰ ਦੀ ਜਿਹੜੀ ਇਨਕਮ ਆ ਉਹ ਪਹਿਲਾਂ ਹੀ ਰੇਟ ਕਰਕੇ ਘਟੀ ਹੋਈ ਆ, ਦੂਜਾ ਇਹ ਬਿਜਲੀ ਕਰਕੇ ਥੋੜ੍ਹਾ ਜਿਹਾ ਸਾਨੂੰ ਆਸਰਾ ਹੋ ਜਾਊਗਾ ਜੇ ਬਿਜਲੀ ਦਾ ਰੇਟ ਯੂਨਿਟ ਰੇਟ ਘੱਟਦਾ ਹੈਗਾ ਤਾਂ।
ਹੁਣ ਕਿੰਨੇ ਯੂਨਿਟ ਚੱਲ ਰਿਹਾ ਹੈ?
ਹੁਣ ਤਕਰੀਬਨ 5.5-6 ਰੁਪਏ ਯੂਨਿਟ ਪੈਂਦੀ ਹੈ।
ਕਿੰਨਾ ਕੁ ਆ ਜਾਂਦਾ?
ਬਿਜਲੀ ਦਾ ਬਿੱਲ ਆ ਜਾਂਦਾ ਹੈ ਜੀ ਸਾਨੂੰ ਸੀਜ਼ਨ 'ਚ ਸਟਾਰਟਿੰਗ 'ਚ ਘੱਟ ਆਉਂਦਾ ਔਰ ਪਿੱਛੋਂ ਜਦੋਂ ਝੀਂਗਾ ਵੱਡਾ ਹੋ ਜਾਂਦਾ, ਪੱਖੇ ਏਰੀਏਸ਼ਨ ਦੀ ਜ਼ਿਆਦਾ ਲੋੜ ਹੁੰਦੀ ਹੈ, ਤਾਂ ਉਦੋਂ ਬਿੱਲ ਕਾਫੀ ਜ਼ਿਆਦਾ ਆ ਜਾਂਦਾ।
ਜੇ ਮੰਨ ਲਓ ਇਹ ਜਨਰੇਟਰ ਵਗੈਰਾ ਪ੍ਰਬੰਧ ਡੀਜ਼ਲ ਦਾ?
ਹਾਂਜੀ, ਜਦੋਂ ਕੋਈ ਫਾਲਟ ਹੁੰਦਾ ਹੈਗਾ, ਝੱਖੜ ਹਨੇਰੀ ਤੂਫਾਨ ਆਉਂਦੇ ਆ, ਲਾਈਨ 'ਚ ਫਾਲਟ ਹੁੰਦੀ ਹੈਗੀ ਆ, ਤਾਂ ਫਿਰ ਸਾਨੂੰ ਪੂਰੀ ਰਾਤ ਜਨਰੇਟਰ ਚਲਾਉਣਾ ਪੈਂਦਾ ਜੀ।
ਚਲਾਉਣਾ।
ਹਾਂਜੀ, ਇਹ
ਸਰਕਾਰ ਵੱਲੋਂ ਬਿਜਲੀ ਵਾਲਾ ਕਰੇ।
ਬਿਜਲੀ ਵਾਲਾ ਤਾਂ ਮੁੱਦਾ ਮੰਨ ਲਓ ਵੀ ਮੇਨ ਹੈਗਾ ਜੀ, ਬਿਜਲੀ ਹੱਲ ਹੋ ਜੇ ਤਾਂ ਸਾਨੂੰ ਪ੍ਰੋਫਿਟ ਵੱਧ ਜੂਗਾ, ਪ੍ਰੋਫਿਟ ਵੱਧ ਜੂਗਾ ਔਰ ਫਾਰਮਰ ਸਰਵਾਈਵ ਕਰ ਜਾਣਗੇ ਜੇ ਬਿਜਲੀ ਦਾ ਮੁੱਦਾ ਆਪਣਾ ਹੱਲ ਹੁੰਦਾ ਹੈਗਾ ਤਾਂ।